ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਜੁੜੇ ਹੋ ਜੀ doctor HARSHINDER KAUR PATIALA YouTube ਨਾਲ ਤੇ ਮੈਂ ਆ ਜੀ doctor Harshinder Kaur, child specialist, ਤੇ ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist.
Gurpal ਜੀ, ਅੱਜ ਮੈਂ ਇਹੋ ਇਹੋ ਜਿਹੇ ਨੁਸਖੇ ਦੱਸਣੇ ਜਿਹੜੇ ਤੁਸੀਂ ਸ਼ਾਇਦ ਕਦੇ ਸੁਣੇ ਵੀ ਨਹੀਂ ਹੋਣੇ ਤੇ ਕਿਸੇ ਨੂੰ ਵੀ ਦੁਨੀਆ ਦੇ ਕਿਸੇ ਹਿੱਸੇ ਵਿੱਚ ਬੈਠਾ ਹੋਏ ਉਹਦੇ ਨਾਲ ਆਰਾਮ ਆ ਸਕਦਾ। ਪਰ ਉਸ ਤੋਂ ਪਹਿਲਾਂ ਜੀ ਤੁਸੀਂ ਦੱਸੋਗੇ ਮੇਰੀ ਬੰਦ ਮੁੱਠੀ 'ਚ ਕੀ ਹੈ?
ਬੰਦ ਮੁੱਠੀ ਤਾਂ ਵੈਸੇ ਕਿਸਮਤ ਹੁੰਦੀ ਹੈ, ਪਰ ਤੁਹਾਡੀ ਬੰਦ ਮੁੱਠੀ 'ਚ ਮੈਨੂੰ ਲੱਗਦਾ ਕਾਂਟੇ ਹੋਣੇ ਕੰਨਾਂ ਦੇ।
ਨਹੀਂ।
ਨਹੀਂ, ਫਿਰ ਪੈਸੇ ਰੱਖੇ ਹੋਣੇ ਆ।
ਬਿਲਕੁਲ ਵੀ ਨਹੀਂ।
ਬਿਲਕੁਲ, ਫਿਰ ਦੱਸ ਦਿਓ ਤੁਸੀਂ ਉਹ ਕੀ ਹੈ ਲੁਕਾ ਕੇ ਲੈ, ਮੈਂ ਦੇਖਾਂ ਕੀ ਚੀਜ਼ ਲੁਕਾਈ ਹੈ, ਖੋਲ ਕੇ ਦਿਖਾਓ।
ਲਓ ਜੀ, ਇਹ ਹੈਗਾ ਜੇ Tea bag.
ਲਓ ਕੱਢੋ। ਖੋਦਾ ਪਹਾੜ ਨਿਕਲੀ ਚੂਹੀਆ।
ਇਹ ਜਦੋਂ ਮੈਂ ਇਹਦੇ ਦੱਸੇ ਨਾ ਫਾਇਦੇ ਤੇ ਤੁਸੀਂ ਹੈਰਾਨ ਰਹਿ ਜਾਣਾ ਵੀ ਇਹ ਤਾਂ ਕਮਾਲ ਹੀ ਹੋ ਗਈ ਜੀ। ਇਹ ਉਹਦੇ ਫਾਇਦੇ ਦੱਸਣ ਲੱਗੀ ਆਂ tea bags ਦੇ। ਕਾਗਜ਼ ਪੈਨਸਲ ਲੈਣੀ ਪੈਣੀ ਅੱਜ ਸਾਰਿਆਂ ਨੂੰ, ਦੇਖ ਲਓ ਜੀ ਨੋਟ ਕਰਨ ਲਈ।
ਨਹੀਂ ਹਰਸ਼ਿੰਦਰ, ਪਹਿਲਾਂ ਆਪਣੇ ਕੋਲ ਵੀ tea bag ਦੇ ਬੜੇ ਡੱਬੇ ਸੀ, ਤੁਹਾਨੂੰ ਪਤਾ ਮੈਂ ਤਾਂ ਚੱਕ ਕੇ ਪਰੇ ਰੱਖਤੇ ਜਦ ਦਾ ਅਸੀਂ ਰਿਸਰਚ ਪੜ੍ਹੀ ਕਿ ਦੇਖੋ tea bag ਜਿਹੜੇ ਨੇ ਨਾ, ਪਹਿਲੀ ਗੱਲ ਤਾਂ ਇਹਨਾਂ ਦੇ ਵਿੱਚ ਦੇਖੋ ਦੁਨੀਆ ਭਰ 'ਚ ਲੋਕਾਂ ਨੂੰ ਚਾਹ ਪੀਣ ਦਾ ਬੜਾ ਸ਼ੌਕੀਨ, ਬਹੁਤ ਲੋਕ ਸ਼ੌਕੀਨ ਨੇ ਤੇ ਤੁਰਕੀ ਇੱਕ ਐਸਾ ਦੇਸ਼ ਹੈ ਜਿੱਥੇ ਚਾਹ ਸਭ ਤੋਂ ਵੱਧ ਪੀਤੀ ਜਾਂਦੀ ਹੈ ਤੇ ਬੜੇ ਵੱਡੇ ਵੱਡੇ ਬੰਦਿਆਂ, ਮੈਂ ਉਹਦੇ ਕੱਲ੍ਹ ਪਰਸੋਂ ਇੱਕ ਪੜ੍ਹ ਰਿਹਾ ਸੀ, ਜਿਹੜੇ ਰਿਚਰਡ ਬ੍ਰਾਂਸਨ ਨੇ ਨਾ, ਜਿਹੜੇ ਵਰਜਨ ਐਟਲਾਂਟਿਕ ਦੇ ਮਾਲਕ ਨੇ, ਉਹ ਰੋਜ਼ ਦੇ 20 ਤੋਂ 25 ਕੱਪ ਚਾਹ ਪੀਂਦੇ ਨੇ। ਤੇ ਵੈਸੇ ਇੰਨੇ ਪੀਣੇ ਤਾਂ ਸੇਫ ਨਹੀਂ ਹੈ, ਪਰ ਤੁਰਕੀ ਦੇ ਵਿੱਚ ਨਾ ਕਦੇ ਕੋਈ ਮੀਟਿੰਗ ਹੁੰਦੀ ਨਹੀਂ ਜਦ ਤੱਕ ਕਿ 5-7 ਕੱਪ ਚਾਹ ਦੇ ਨਾ ਪੀ ਲਓ।
ਤੇ ਉਹ ਵੱਡੇ ਲੋਕਾਂ ਹੈ, ਵੱਡੇ ਵੱਡੇ ਲੋਕ।
ਤੇ ਆਪਣੇ ਦੇਸ਼ ਵਿੱਚ ਵੀ ਇਹੀ ਹਾਲ ਹੈ। ਪਰ ਇਹ ਜਿਹੜਾ ਨੇ ਨਾ tea bags, ਇਹ ਨੇ ਜੀ ਬਹੁਤ ਖਤਰਨਾਕ। ਹੁਣ ਤੁਸੀਂ ਪੁੱਛੋਗੇ ਵੀ ਐਨੇ ਕੁ tea bag ਦੇ ਵਿੱਚ ਕੀ ਖਤਰਾ ਹੋ ਸਕਦਾ? ਦੇਖੋ ਜੀ, ਜਿਹੜਾ ਇਹਦਾ ਇੱਕ ਕਵਰਿੰਗ ਬਣੀ ਹੋਈ ਹੈ ਨਾ, ਜਦੋਂ ਆਪਾਂ ਇਹਨੂੰ ਕੱਪ 'ਚ ਪਾਉਂਦੇ ਆ ਤੇ ਸਾਰੇ ਤੱਤ ਬਾਹਰ ਆ ਜਾਂਦੇ ਨੇ। ਇਹਦੀ ਜਿਹੜੀ ਫਿਲਮ ਬਣੀ ਹੁੰਦੀ ਹੈ, ਇਹਦੇ ਵਿੱਚ ਮਾਈਕਰੋ ਪਲਾਸਟਿਕਸ ਨੇ,
ਹਾਂਜੀ, ਪੋਲੀਪ੍ਰੋਪੀਲੀਨ, ਬਿਲਕੁਲ ਜੀ।
ਨੈਨੋ ਪਲਾਸਟਿਕਸ। ਇਹ ਜਿਹੜੇ ਪਲਾਸਟਿਕਸ ਨੇ, ਇਹ ਇਕੱਲੇ ਸਾਡੀ ਚਾਹ ਦੇ ਕੱਪ 'ਚ ਨਹੀਂ ਜਾਂਦੇ, ਸਾਡੇ ਅੰਦਰ ਚਲੇ ਜਾਂਦੇ ਨੇ ਪੇਟ ਦੇ ਵਿੱਚ ਤੇ ਫਿਰ ਸਾਰੇ ਇੰਝ ਹੀ ਨਹੀਂ ਬਾਹਰ ਜਾਂਦੇ। ਇਹ ਜਿਹੜੇ ਨੈਨੋ ਪਲਾਸਟਿਕਸ ਨੇ, ਇਹ ਲੱਭੇ ਗਏ ਨੇ ਜੀ ਸਾਡੇ ਖੂਨ ਦੇ ਅੰਦਰ ਤੇ ਉਹਨਾਂ ਦੇ ਵਿੱਚ ਜਾ ਕੇ ਜਿਹੜੀਆਂ ਛੋਟੀਆਂ-ਛੋਟੀਆਂ ਧਮਨੀਆਂ ਨੇ ਖੂਨ ਦੀਆਂ, ਜਿਹੜੀਆਂ ਦਿਮਾਗ ਨੂੰ ਲੈ ਕੇ ਜਾਂਦੀਆਂ ਨੇ, ਉਹਨਾਂ ਦੇ ਵਿੱਚ ਜਾ ਕੇ ਕਲੌਟਿੰਗ ਕਰ ਸਕਦੇ ਨੇ ਤੇ ਸਟ੍ਰੋਕ, ਅਧਰੰਗ, ਹਾਰਟ ਅਟੈਕ, ਇੰਨੀ ਸੀਰੀਅਸ ਬਿਮਾਰੀਆਂ ਹੋ ਸਕਦੀਆਂ ਨੇ। ਸੋ ਜੇ ਚਾਹ ਵਰਤਣੀ ਹੈ ਤੇ ਤਾਜ਼ੇ ਪੱਤਿਆਂ ਵਾਲੀ ਵਰਤੋ, ਜੋ ਆਪਾਂ ਨੂੰ ਪਾਲਮਪੁਰ ਪਿਆਈ ਸੀ ਉਹਨਾਂ ਨੇ ਚਾਹ, ਉਹ ਵਾਲੀ ਪੀਣੀ ਹੈ।
ਚਲੋ ਜੀ, ਲਓ ਜੀ, ਆਪਾਂ ਮੰਨ ਲੈਂਦੇ ਹਾਂ ਜੀ ਡਾਕਟਰ ਗੁਰਪਾਲ ਦੀ ਗੱਲ, ਆਪਾਂ ਅੱਜ ਤੋਂ ਬਾਅਦ ਇਹ ਵਰਤਨੇ ਨਹੀਂ ਚਾਹ ਬਣਾਉਣ ਲਈ। ਪਰ ਬਾਕੀ ਹੋਰ ਦੇਖੋ ਸੁੱਟਿਓ ਨਾ ਬਿਲਕੁਲ ਵੀ ਇੱਕ ਵੀ, ਕਿਉਂਕਿ ਜਿਹੜੇ ਮੈਂ ਨੁਸਖੇ ਦੱਸਣ ਲੱਗੀ ਹਾਂ ਨਾ ਬਾ ਕਮਾਲ ਹੋਣਗੇ। ਤੇ ਬੇਨਤੀ ਇਹੋ ਕਰਦੇ ਹਾਂ ਜੀ, ਜਿਹੜੇ ਜਿਹੜੇ ਵੀ ਤੁਸੀਂ ਸੁਣ ਰਹੇ ਹੋ ਆਪਣੇ ਜ਼ਰੂਰ ਨੁਸਖੇ ਨਾਲ ਸਾਂਝੇ ਕਰਿਓ ਜੀ, ਤੁਸੀਂ ਇਸ ਤੋਂ ਵੱਧ ਕੀ ਕੁਝ ਵਰਤਿਆ, ਤੇ ਫਿਰ ਸਾਡੇ ਨੁਸਖਿਆਂ ਦਾ ਵੀ ਦੱਸਿਓ ਕੋਈ ਤੁਹਾਨੂੰ ਫਾਇਦਾ ਹੋਇਆ ਕਿ ਨਹੀਂ। ਸੋ ਜੀ ਪੀਣ ਲਈ ਤਾਂ ਗੁਰਪਾਲ ਜੀ ਨੇ ਕਰਤਾ ਮਨਾ ਵੀ ਭਾਵੇਂ ਇਹਨੂੰ ਖੋਲ ਕੇ ਇਹਦੇ ਵਿਚਲੇ ਪੱਤੇ ਕੱਢ ਕੇ ਤੁਸੀਂ ਉਦੋਂ ਵਰਤ ਲਓ ਚਾਹ ਬਣਾਉਣ ਲਈ, ਪਰ ਇਹਨੂੰ ਡਿਪ ਨਾ ਕਰਿਓ। ਇਹਨੂੰ ਗਰਮ ਦੇ ਵਿੱਚ ਡਿਪ ਕਰਕੇ, ਤੁਹਾਨੂੰ ਦੱਸ ਹੀ ਦਿੱਤਾ, ਨੈਨੋ ਪਲਾਸਟਿਕ ਨਿਕਲ ਕੇ ਪਾਸਾ ਤੱਕ ਮਾਰਿਆ ਜਾ ਸਕਦਾ ਹੌਲੀ ਹੌਲੀ ਜਦੋਂ ਜਮ੍ਹਾਂ ਹੁੰਦੇ ਨੇ। ਖੈਰ ਜੀ, ਆਪਾਂ ਹੁਣ ਸੁੱਟਣ ਤੋਂ ਪਹਿਲਾਂ ਕੀ ਕਰ ਸਕਦੇ ਹਾਂ ਜੀ? ਸਭ ਤੋਂ ਪਹਿਲਾਂ ਅੱਖਾਂ ਥੱਲੇ ਜੇ ਤੁਹਾਡੇ ਸੋਜ਼ਿਸ਼ ਆਈ ਹੋਵੇ, ਫਿਰ ਤਾਂ ਗੁਰਪਾਲ ਜੀ ਕਾਰਨ ਤਾਂ ਆਪਾਂ ਦੱਸ ਚੁੱਕੇ ਹੋ, ਰੀਲ ਅਲੱਗ ਚੜੀ ਹੋਈ ਜੇ। ਪਰ ਜੇ ਹੁਣ ਰਾਤ ਦੋ ਰਾਤਾਂ ਤੁਹਾਨੂੰ ਜਗਰਾਤਾ ਕਰਨਾ ਪੈ ਗਿਆ, ਨਹੀਂ ਨੀਂਦ ਪੂਰੀ ਆ ਰਹੀ, ਤਾਂ ਫਿਰ ਤੁਸੀਂ ਜੀ ਇਹ ਕੰਮ ਕਰ ਸਕਦੇ ਹੋ। ਸਵੇਰੇ ਉੱਠੋ ਤੇ ਅੱਖਾਂ ਥੋੜੀਆਂ ਥੋੜੀਆਂ ਸੁੱਜੀਆਂ ਹੁੰਦੀਆਂ, ਪਤਾ ਜੇ ਕੀ ਕਰੋ? ਇਹੀ tea bag ਤੁਸੀਂ ਗਰਮ ਪਾਣੀ ਕਰਕੇ ਨਾ ਉਹਦੇ ਵਿੱਚ ਇਹਨੂੰ ਡੁਬੋ ਰੱਖੋ। ਹੁਣ ਨਹੀਂ।
ਮਤਲਬ ਚਾਹ ਬਣਾ ਲਓ। ਚਾਹ ਨਹੀਂ ਬਣਾਉਣੀ। ਅੱਛਾ, ਫੇਰ ਕੀ ਕਰਨਾ? ਅੱਛਾ, ਫੇਰ?
ਫੇਰ ਜੀ ਉਸ ਤੋਂ ਬਾਅਦ ਇਹਨੂੰ ਇੰਜ ਦਾ ਇੰਜ ਚੁੱਕ ਕੇ ਇਹਨੂੰ ਫਰਿੱਜ 'ਚ ਰੱਖ ਦਿਓ।
ਓਕੇ।
ਯਾਨੀ ਉਹਦੇ ਵਿੱਚ ਤੁਸੀਂ ਜਦੋਂ ਚਾਹ ਵਾਂਗ ਜਿਵੇਂ ਉਬਾਲਿਆ, ਤੁਸੀਂ ਉਹਦੇ ਵਿੱਚ ਪਾ ਲਿਆ, ਕੱਢ ਲਿਆ ਜੀ, ਉਹਨੂੰ ਫਿਰ ਫਰਿੱਜ 'ਚ ਰੱਖ ਲਓ। ਕੁਝ ਮਿੰਟਾਂ ਲਈ ਰੱਖਣਾ ਜੇ, ਬਰਫ਼ ਨਾ ਜਮਾ ਲਿਓ, ਤਾਂ ਕਿ ਉਹ ਠੰਡਾ ਹੋ ਜੇ। ਹੁਣ ਉਸ ਨੂੰ ਤੁਸੀਂ ਦੋਨੋਂ ਪਾਸੇ ਅੱਖਾਂ ਦੇ ਇਸ ਤਰ੍ਹਾਂ ਉੱਪਰ ਦੋਨੋਂ ਪਾਸੇ ਤੁਸੀਂ ਇਹਨੂੰ ਰੱਖ ਲਓ 5 ਮਿੰਟ, ਸਿਰਫ 5 ਮਿੰਟ, ਯਾਨੀ ਲੇਟ ਜਾਓ ਤੇ ਉਹ ਅੱਖਾਂ ਦੇ ਉੱਤੇ ਇਸ ਤਰ੍ਹਾਂ ਤੁਸੀਂ tea bag ਰੱਖ ਲਓ 5 ਮਿੰਟਾਂ ਲਈ। ਫੇਰ ਤੁਸੀਂ ਦੇਖੋਗੇ ਜੀ ਤੁਹਾਡੀ ਉਹ ਸੋਜ਼ਿਸ਼ ਵੀ ਉਹ ਗਈ, ਉਹ ਗਈ। ਤੇ ਫਿਰ ਕਿਉਂਕਿ ਇਹ ਕਰਦਾ ਕੀ ਜੇ ਜੀ, ਇਹ ਜਿਹੜੀਆਂ ਹੁਣ ਸਮਝ ਲਓ ਕਿ ਪੀਣ ਤੋਂ ਬਾਅਦ ਚਾਹ ਕੀ ਹੁੰਦਾ ਹੋਣਾ, ਕਿਉਂਕਿ ਇਹਦੇ ਨਾਲ ਜਿਹੜੀਆਂ ਬਲੱਡ ਵੈਸਲਸ ਨੇ ਨਾ, ਨਸਾਂ ਸਾਡੀਆਂ ਜਾਂਦੀਆਂ ਜੀ, ਉਹ ਇੱਕਦਮ ਭੀੜੀਆਂ ਕਰ ਦਿੰਦਾ ਉੱਥੇ। ਸੋ ਉਹਦੇ ਨਾਲ ਉੱਥੇ ਜਿਹੜਾ ਖੂਨ ਦਾ ਵਹਾਅ ਸੀ, ਉਹ ਜਿਹੜਾ ਜਾਂ ਪਾਣੀ ਆ ਰਿਹਾ ਸੀ, ਛੱਡ ਰਿਹਾ ਸੀ, ਉਹ ਗਿਆ ਜੀ ਪਰੇ। ਤੇ ਚਲੋ ਜੀ, ਫਿਰ ਇਹ ਸਾਰਾ ਕੁਝ ਤੁਹਾਡਾ ਹੋ ਗਿਆ ਜੇ ਠੀਕ। ਸੋ ਇਹ ਚੀਜ਼ ਟਰਾਈ ਕਰਿਓ ਜੀ ਜ਼ਰੂਰ।
ਜੇ ਰਾਤ ਨੂੰ ਲੇਟ ਤੁਸੀਂ ਨੈਟਫਲਿਕਸ ਦੇਖਦੇ ਰਹੇ ਜਾਂ ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਕੁਛ ਨਾ ਕੁਛ ਰੀਲਾਂ ਦੇਖਦੇ ਰਹੇ ਤੇ ਸਵੇਰੇ ਅੱਖਾਂ ਹੋ ਜਾਣੀਆਂ, ਤੇ ਡਿਊਟੀ ਜਾਣ ਤੋਂ ਪਹਿਲਾਂ ਇਹ ਬੜਾ ਵਧੀਆ ਨੁਸਖਾ, ਇਹ ਜ਼ਰੂਰ ਟਰਾਈ ਕਰੋ।
ਲੋ ਜੀ, ਹੋਰ ਹੁਣ ਤੁਹਾਨੂੰ ਜੀ ਕਦੇ ਕੋਈ ਬੂਟਾ ਲੜ ਗਿਆ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਜਾਂ ਕਿਸੇ ਤੋਂ ਅਲਰਜੀ, ਤੁਹਾਡੇ ਜੀ ਖਾਰਸ਼ ਹੋਣ ਲੱਗ ਗਈ ਹੁਣ ਉੱਥੇ। ਹੁਣ ਕੀ ਕਰੋ ਜੀ, ਉਹ ਖਾਰਿਸ਼ ਜਿੱਥੇ ਜੇ ਬੂਟਾ ਲੜ ਜੇ, ਸੱਚੀ ਦੱਸਾਂ ਬਹੁਤ ਬਹੁਤ ਦਰਦ ਹੁੰਦੀ ਜੇ। ਤੁਸੀਂ ਸਿੰਪਲ ਕਰਨਾ ਜੇ ਜੀ, ਇਹੀ ਇਸੇ ਦੀ ਇੱਕ ਵੈਟ ਡਰੈਸਿੰਗ ਬਣਾ ਲਓ, ਯਾਨੀ ਸਿੰਪਲ ਇਹਨੂੰ ਜਿਵੇਂ ਤੁਸੀਂ ਗਿੱਲਾ ਕਰਕੇ ਤੇ ਉਹਨੂੰ ਉਹਦੇ ਉੱਤੇ ਰੱਖ ਲਓ, ਰੱਖੀ ਰੱਖੋ ਜੀ ਥੋੜੀ ਦੇਰ ਇਸੇ ਤਰ੍ਹਾਂ 5-10 ਮਿੰਟ ਉਹਨੂੰ ਰੱਖੋ ਜਾਂ ਚੁੱਕ ਲਓ, ਫੇਰ ਰੱਖ ਲਓ। ਪਰ ਜੀ ਇੰਨਾ ਕੁ ਕੰਮ ਕਰਨਾ ਜੇ, ਉਹ ਤੁਹਾਡੀ ਜਿਹੜੀ ਖਾਰਿਸ਼ ਹੋ ਰਹੀ ਹੋਏਗੀ ਉਸ ਥਾਂ ਤੇ, ਉਹ ਤੁਹਾਨੂੰ ਦਿਸੇਗਾ ਹੌਲੀ ਹੌਲੀ ਨਦਾਰਦ ਹੋ ਰਹੀ ਜੇ।
ਵਾਹ, ਕੀ ਬਾਤ ਹੈ।
ਯਾਨੀ ਤੁਸੀਂ ਸੈਟਰੀਜ਼ੀਨ ਦੀ ਗੋਲੀ ਤਾਂ ਤੁਹਾਨੂੰ ਪਤਾ ਕਿੰਨੇ ਘੰਟਿਆਂ ਬਾਅਦ ਅਸਰ ਕਰਨੀ ਜੇ, ਤੇ ਇਹਨੇ ਤੁਰੰਤ ਅਸਰ ਕਰ ਦੇਣਾ ਜੇ ਉਸੇ।
ਕਈ ਵਾਰੀ ਕੋਈ ਕੀੜਾ ਲੜ ਜਾਂਦਾ ਹੈ ਤੇ ਫਿਰ ਵੀ ਇਹ ਮੋਟਾ ਬਹੁਤ ਜ਼ਿਆਦਾ ਇਰੀਟੇਸ਼ਨ ਇੰਨੀ ਹੁੰਦੀ ਹੈ ਵੀ ਬੰਦਾ ਕਹਿੰਦਾ ਖੁਰਕੀ ਜਾਓ, ਖੁਰਕੀ ਜਾਓ। ਉਹਦੇ 'ਚ ਵੀ
ਮੱਛਰ ਵੀ ਬਿਲਕੁਲ ਜੀ ਇਹੋ ਹਾਲ ਕਰ ਦਿੰਦਾ ਜੇ। ਸੋ ਉਹਦੇ ਵਿੱਚ ਇਹਨੂੰ ਥੋੜਾ ਜਿਹਾ ਕੋਸਾ ਕਰਕੇ ਤੇ ਫਿਰ ਉਸ ਤੋਂ ਬਾਅਦ ਯਾਨੀ ਉਹ ਗਰਮ ਨਾ ਲਾਇਓ, ਤਾਂ ਉਹ ਵੀ ਤੁਸੀਂ ਇਸੇ ਤਰ੍ਹਾਂ ਉੱਤੇ ਰੱਖੋਗੇ ਤੇ ਦੇਖੋਗੇ ਥੋੜੀ ਦੇਰ ਬਾਅਦ ਉਹ ਸੋਜ਼ਿਸ਼ ਵੀ ਘਟ ਜਾਂਦੀ ਜੇ, ਤੁਹਾਨੂੰ ਖੁਰਕ ਵੀ ਘਟ ਜਾਂਦੀ ਜੇ। ਪਰ ਗੁਰਪਾਲ ਜੀ, ਕਈ ਵਾਰ ਹੁਣ ਜਿਵੇਂ ਆਪਾਂ ਬਾਹਰ ਜਾਂਦੇ ਹਾਂ ਕਿਸੇ ਨਾ ਕਿਸੇ ਥਾਂ ਤੇ, ਕਦੇ ਕੀ ਹੁੰਦਾ ਜੀ, ਝਰੀਟ ਵੱਜ ਗਈ, ਤੁਹਾਡੇ ਕੋਲ ਕੋਈ ਨਹੀਂ ਹੈ, ਕੋਈ ਐਂਬੂਲੈਂਸ ਦੇ ਵਿੱਚ ਕੋਈ ਨਹੀਂ ਹੋ ਤੁਸੀਂ, ਬੈਗ ਨਹੀਂ ਹੈ, ਕੋਈ ਮੈਡੀਕਿਟ ਨਹੀਂ ਹੈ, ਕੁਝ ਵੀ ਨਹੀਂ ਹੋਵੇ, ਤਾਂ ਆ ਜੇ ਤੁਸੀਂ ਨਾਲ ਰੱਖੇ ਹੋਏ ਜੇ ਨਾ ਜੇ ਟਰੈਵਲ ਵਾਸਤੇ ਵੀ ਇਹ ਲੈ ਕੇ ਚੱਲੇ ਆ, ਪੀਣੇ ਤਾਂ ਹੁਣ ਹੈ ਨਹੀਂ, ਅਸੀਂ ਦੇਖ ਲਿਆ, ਖੋਲ ਕੇ ਹੀ ਵਰਤਨੇ ਜੇ। ਪਰ ਜੇ ਕਿਤੇ ਤੁਹਾਡੀ ਸੱਟ ਵੱਜ ਗਈ, ਡੂੰਗੀ ਝਰੀਟ ਵੱਜ ਗਈ ਕਿਸੇ ਥਾਂ ਤੇ, ਹੁਣ ਐਮਰਜੈਂਸੀ ਦੀ ਤੌਰ ਤੇ ਹੈ ਵੀ ਡਾਕਟਰ ਕੋਲ ਤੇ ਜਾਣਾ ਹੀ ਪੈਣਾ ਇਹਨੂੰ ਜੀ। ਤੁਸੀਂ ਜੇ ਕੋਈ ਤੁਹਾਡਾ, ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਅੱਜ ਕੱਲ ਤਾਂ ਕਾਰਾਂ ਵਿੱਚ ਬੋਇਲਿੰਗ ਦਾ ਸਿਸਟਮ ਹੁੰਦਾ, ਸੋ ਇਹਨੂੰ ਉਬਾਲ ਕੇ ਠੰਡਾ ਕਰਕੇ ਜ਼ਖਮ ਉੱਤੇ ਜੇ ਤੁਸੀਂ ਉਸ ਤਰ੍ਹਾਂ ਰੱਖ ਲੈਂਦੇ ਹੋ, ਕਿਉਂਕਿ ਇਹ ਚਾਰੇ ਪਾਸੇ ਸੀਲਡ ਹੈ ਤੇ ਤੁਹਾਡਾ ਕਿਉਂਕਿ ਉਬਾਲਣ ਤੋਂ ਬਾਅਦ ਇਹ ਤੁਹਾਡਾ ਹੋਰ ਸਟਰਾਈਲ ਹੋ ਗਿਆ, ਬਿਲਕੁਲ।
ਸਟਰਾਈਲ ਹੋ ਗਿਆ, ਇਨਫੈਕਸ਼ਨ ਹੋਣ ਦਾ ਖਤਰਾ ਨਹੀਂ ਹੈ।
ਸੋ ਉਬਾਲ ਕੇ ਠੰਡਾ ਕਰਕੇ ਜੇ ਤੁਸੀਂ ਉਹਨੂੰ ਜ਼ਖਮ ਉੱਤੇ ਇਸ ਤਰੀਕੇ ਰੱਖ ਲੈਂਦੇ ਹੋ ਜਿੱਥੇ ਝਰੀਟ ਹੈ, ਇੱਕ ਡਰੈਸਿੰਗ ਵਾਂਗ ਕੰਮ ਕਰੇਗਾ, ਤੁਹਾਡੀ ਦਰਦ ਤੇ ਸੋਜ਼ਿਸ਼ ਇੱਕਦਮ ਕਾਫੀ ਘਟ ਜਾਏਗੀ। ਯਾਨੀ ਜਦ ਤੱਕ ਤੁਸੀਂ ਐਮਰਜੈਂਸੀ ਪਹੁੰਚਣਾ ਜਾਂ ਉਹਦੀ ਪ੍ਰੋਪਰ ਡਰੈਸਿੰਗ ਨੂੰ ਕਰਨਾ, ਪਰ ਇਹ ਇਮੀਡੀਏਟਲੀ ਤੁਹਾਡਾ ਕਾਫੀ ਇਫੈਕਟਿਵ ਡਰੈਸਿੰਗ ਕੰਮ ਆ ਸਕਦੀ ਜੀ।
ਵੈਸੇ ਹਰਸ਼ਿੰਦਰ ਜੀ, ਜਿਹੜਾ ਇਹ ਤੁਸੀਂ ਬੜਾ ਵਧੀਆ ਗੱਲ ਦੱਸੀ, ਪਰ ਦੇਖੋ ਥੋੜੀ ਜਿਹੀ ਮੈਂ ਚੀਜ਼ ਐਡ ਕਰ ਦਿਆਂ ਕਿ ਦੇਖੋ ਫਸਟ ਏਡ ਬੜੀ ਜ਼ਰੂਰੀ ਹੁੰਦੀ ਹੈ। ਅਸੀਂ ਕਿੱਥੇ ਜਾਈਏ, ਮਾੜੀ ਮੋਟੀ ਸੜਕ ਦੀ ਘੜੀ ਲੱਗ ਗਈ, ਵਿੱਚ ਮਿੱਟੀ ਵੜ ਗਈ, ਦੇਖੋ ਸਭ ਤੋਂ ਵੱਧ ਖਤਰਾ ਹੁੰਦਾ ਜੀ ਟੈਟਨਸ ਦਾ। ਤੋਂ ਪਹਿਲੀ ਚੀਜ਼ ਤਾਂ ਇਹੀ ਕਰਨੀ ਚਾਹੀਦੀ ਹੈ ਵੀ ਸਾਬਣ ਲਾਓ, ਖੁੱਲੇ ਪਾਣੀ ਥੱਲੇ ਜਾ ਕੇ ਨਾ ਚੰਗੀ ਤਰ੍ਹਾਂ ਸਾਬਣ ਲਾ ਕੇ ਧੋ ਲਓ। ਇਸੇ ਤਰੀਕੇ ਨਾਲ ਕੋਈ ਜਾਨਵਰ, ਜੰਗਲੀ ਜਾਨਵਰ, ਕੁੱਤਾ ਵੜ ਜੇ, ਕੋਈ ਬਿੱਲੀ, ਕੋਈ ਹੋਰ, ਪਹਿਲੀ ਚੀਜ਼ ਇਹ ਹੀ ਹੈ ਜੀ ਕਿ ਖੁੱਲੇ ਪਾਣੀ ਦੇ ਵਿੱਚ ਅੱਧਾ ਘੰਟਾ ਉਹਨੂੰ ਸਾਬਣ ਰਗੜ ਕੇ ਧੋ ਦਿਓ।
ਬਿਲਕੁਲ ਜੀ, ਅਸੂਲ ਇਹ ਹੁੰਦਾ ਜੇ ਕਿ ਉਹ ਅੱਧੀ ਚੱਕੀ ਹੋ ਜਾਣੀ ਚਾਹੀਦੀ ਹੈ, ਰਗੜ ਰਗੜ ਕੇ, ਰਗੜ ਰਗੜ ਕੇ ਉਹਨੂੰ ਧੋਈ ਜਾਓ ਤੇ ਉੱਤੇ ਪਾਣੀ ਖੁੱਲਾ ਚਲਾਈ ਜਾਓ, ਸੋ that ਤੁਹਾਡੀ ਇਨਫੈਕਸ਼ਨ, ਟੈਟਨਸ, ਰੇਬੀਜ਼, ਸਾਰਾ ਕੁਝ ਦਾ ਖਤਰਾ ਬਚ ਜਾਂਦਾ ਜੇ।
ਈਵਨ ਜੇ ਕੋਈ ਗਰਮ ਚਾਹ ਰੁੜ ਜੇ, ਕੋਈ ਬਰਨਸ ਹੋ ਜੇ, ਸੋ ਪਹਿਲੀ ਇਹੀ ਪ੍ਰੀਕਾਸ਼ਨ ਹੋਣੀ ਚਾਹੀਦੀ ਹੈ ਵੀ ਪਾਣੀ ਦੇ ਵਿੱਚ ਉਹਨੂੰ ਧੋ ਚੰਗੀ ਤਰ੍ਹਾਂ, ਡਰੋ ਨਾ ਪਾਣੀ ਲਾਉਣ ਤੋਂ।
ਬੜੇ ਜਣੇ, ਗੁਰਪਾਲ ਜੀ, ਤੁਸੀਂ ਹੈਰਾਨ ਹੋਗੇ, ਉਹ ਟੁੱਥਪੇਸਟ ਲਾ ਦਿੰਦੇ ਨੇ ਉੱਪਰ, ਉਹ ਨਹੀਂ ਕਰਨੀ ਚਾਹੀਦੀ। ਉਹਦੇ ਨਾਲ ਸਕਿਨ ਬੜੀ ਜ਼ਿਆਦਾ ਕਈ ਵਾਰ ਖਰਾਬ ਹੋ ਜਾਂਦੀ ਜੇ। ਆਮ ਹੀ ਸੁਣਨ ਨੂੰ ਮਿਲਦਾ ਸੀ, ਕੋਲਗੇਟ ਲਾ ਲਈ ਜੀ, ਉਹ ਠੀਕ ਹੋ ਗਿਆ। ਉਹ ਚੀਜ਼ ਠੀਕ ਨਹੀਂ ਹੈ। ਸੋ ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ। ਫਿਰ ਜੀ ਕਈ ਵਾਰ ਪਤਾ ਕੀ ਹੁੰਦਾ ਜੇ, ਮੈਨੂੰ ਪਤਾ ਅਸੀਂ ਵੀ ਫਸ ਗਏ ਸਾਂ ਇੱਕ ਵਾਰ, ਅਮਰੀਕਾ 'ਚ ਸਾਂ ਮੈਂ ਤੇ ਬੇਟੀ ਸੁਖਮਨੀ।
ਬਿਲਕੁਲ ਬਿਲਕੁਲ
ਤੇ ਉਹਦੇ ਹੋ ਗਈ ਦੰਦ ਪੀੜ ਸ਼ੁਰੂ, ਤੇ ਸਾਨੂੰ ਸਾਰਿਆਂ ਨੇ ਸਲਾਹ ਦਿੱਤੀ ਵੀ ਵਾਪਸ ਇੰਡੀਆ ਜਾਣ ਦੀ ਟਿਕਟ ਸਸਤੀ ਜੇ, ਇੱਥੇ ਡੈਂਟਿਸਟ ਕੋਲ ਨਹੀਂ ਜਾ ਸਕਦੇ। ਸੋ ਇਹ ਸਪਸ਼ਟ ਗੱਲ ਸੀ। ਫਿਰ ਜੀ ਇਹੀ ਘਰੇਲੂ ਨੁਸਖਾ ਕੰਮ ਆਇਆ ਸੀ, ਮੈਂ ਉਹੀ ਸਾਂਝਾ ਕਰਨ ਲੱਗੀ ਆ। ਉਹਨਾਂ ਨੂੰ ਕਿਹਾ ਜੀ ਹੋਰ ਕੁਝ ਨਹੀਂ ਤਾਂ ਇੱਕ ਪੈਪਰਮੈਂਟ ਵਾਲਾ tea bag ਦੇ ਦਿਓ। ਕਹਿੰਦੇ ਜੀ ਹੈਗੇ ਜਿੰਨੇ ਮਰਜ਼ੀ, ਚਾਹ ਪੀਣੀ ਜੇ? ਮੈਂ ਕਹਿੰਦੀ ਚਾਹ ਨਹੀਂ ਜੀ ਪੀਣੀ। ਸੋ ਅਸੀਂ ਜੀ ਉਹਨਾਂ ਤੋਂ ਇੱਕ ਉਹ ਪੈਪਰਮੈਂਟ tea bag ਲਿਆ, ਉਹਨੂੰ ਗਰਮ ਕੀਤਾ ਥੋੜਾ ਜਿਵੇਂ ਪਾਣੀ ਚ ਉਬਾਲ ਕੇ, ਉਸ ਤੋਂ ਬਾਅਦ ਜੀ ਉਹਨੂੰ ਅਸੀਂ ਦੰਦ ਤੇ ਉਹਦੇ, ਮੈਂ ਬੇਟੀ ਦੇ ਦੰਦ ਤੇ ਉਹਦੇ ਮਸੂੜਿਆਂ ਦੇ ਉੱਤੇ ਪ੍ਰੈਸ ਕਰਕੇ ਉਹਨੂੰ ਨਾ ਪੋਲਾ ਜਿਹਾ ਉੱਥੇ ਰੱਖੀ ਰੱਖਿਆ।
ਲਓ ਜੀ, ਉਹ ਉਹਨੂੰ 5-10 ਮਿੰਟ 'ਚ ਜੋ ਚੀਕਾਂ ਮਾਰ ਰਹੀ ਸੀ, ਜੋ ਉਹਨੂੰ ਆਰਾਮ ਆਇਆ, ਐਕਚੁਅਲੀ ਇੰਨਾ ਜ਼ਿਆਦਾ ਉਹਨੇ ਮਹਿਸੂਸ ਕੀਤਾ ਵੀ ਕਾਫੀ ਫਰਕ ਹੈ, ਕਿਉਂਕਿ ਉੱਥੋਂ ਦੀ ਉਹ ਜਿਵੇਂ ਉਹ ਸੇਮ ਬਲੱਡ ਵੈਸਲਸ ਉਹਦੀਆਂ ਬੰਦ ਹੋਣ ਕਾਰਨ, ਉਹ ਪੀੜੀਆਂ ਹੋਣ ਕਾਰਨ ਉਹ ਸੋਜ਼ਿਸ਼ ਘਟ ਗਈ, ਦਰਦ ਵੀ ਘਟ ਗਈ। ਤੇ ਫਿਰ ਜੀ ਉਸ ਤੋਂ ਬਾਅਦ ਅਸੀਂ ਤਾਂ ਇੱਥੋਂ ਤੱਕ ਦੇਖਿਆ, ਦੰਦ ਕੱਢਿਆ ਹੋਵੇ, ਜੇ ਕਿਸੇ ਨੇ ਕਢਾਇਆ ਹੋਵੇ ਜਾਂ ਬਲੀਡਿੰਗ ਗਮਸ 'ਚ ਹੋ ਰਹੀ ਹੋਵੇ, ਇੱਕ ਨੁਸਖਾ ਤਾਂ ਆਪਾਂ ਪਹਿਲਾਂ ਹੀ ਦੱਸਿਆ ਹੋਇਆ ਜੀ, ਫੁੱਲ ਫਟਕੜੀ ਚੁੰਡੀ ਤੁਸੀਂ ਪਾਣੀ ਦੇ ਵਿੱਚ, ਅੱਧੇ ਗਲਾਸ ਪਾਣੀ 'ਚ ਪਾ ਕੇ ਚੂਲੀਆਂ ਕਰ ਲਓ, ਦੇਖੋ ਜੀ ਉਹਦੇ ਨਾਲ ਹੀ ਰੁਕ ਜਾਂਦੀ ਜੇ। ਪਰ ਇਹ ਜਿਹੜੀ ਜੇ ਨਾ
ਇੱਕ ਅਸੀਂ ਉਹ ਵੀ ਦੱਸਿਆ ਸੀ, ਵਿਟਾਮਿਨ ਸੀ ਦੀ ਕਮੀ ਹੁੰਦੀ ਹੈ, ਸਕਰਵੀ, ਉਹਦੇ ਵਿੱਚ ਵੀ ਦੰਦ ਇਸ ਤਰ੍ਹਾਂ ਖਰਾਬ ਹੋ ਜਾਂਦੇ ਨੇ, ਬਿਲਕੁਲ।
ਬਿਲਕੁਲ ਜੀ, ਉਹ ਆਲਰੇਡੀ ਚੜੀ ਹੋਈ, ਉਹ ਤਾਂ ਖੈਰ ਦੇਖ ਸਕਦੇ ਨੇ ਜਿਹੜੇ ਵੀ ਚਾਹਣ। ਪਰ ਇਹਨੂੰ ਜੀ, ਇਹਦੇ ਵਿੱਚ ਜੋ ਐਸਿਡਿਕ ਹੁੰਦਾ ਮਾਦਾ ਜੋ ਚਾਹ ਦਾ, ਇਹ ਕੀ ਕਰਦੀ ਜੇ ਜੀ, ਇਹ ਕਲੌਟਿੰਗ 'ਚ ਮਦਦ ਕਰ ਦਿੰਦੀ ਜੇ। ਉੱਥੇ ਜਦੋਂ ਤੁਸੀਂ ਦੱਬਦੇ ਹੋ, ਸੋ ਬਲੀਡਿੰਗ ਗਮਸ ਜੇ ਹੋਣ ਜਾਂ ਉਹ ਤਾਂ ਉਹਨਾਂ ਉੱਤੇ ਰੱਖੋ ਤੁਸੀਂ ਜਾਂ ਦੰਦ ਕੱਢਿਆ ਹੋਏ।
ਹੁੰਦਾ ਜੀ ਇਹਦੇ ਚ ਟੈਨਿਕ ਐਸਿਡ, ਟੈਨਿਨਸ ਹੁੰਦੇ ਨੇ। ਸੋ ਥੋੜੀ ਬਹੁਤ ਕੈਫੀਨ ਹੁੰਦੀ ਹੈ, ਜ਼ਿਆਦਾ ਟੈਨਿਨਸ ਹੁੰਦੇ ਨੇ ਤੇ ਬੜਾ ਇਫੈਕਟਿਵ ਹੈ। ਤੇ ਦੰਦ ਦਰਦ ਦਾ ਇੱਕ ਹੋਰ ਨੁਸਖਾ ਜਿਹੜਾ ਆਪਾਂ ਪਹਿਲਾਂ ਵੀ ਦੱਸ ਚੁੱਕੇ ਆ, ਲੌਂਗ ਲਾ ਲਓ, ਤੇ ਜਾਂ ਤਾਂ ਲੌਂਗ ਇੱਥੇ ਚੱਬ ਲਓ, ਰੱਖ ਲਓ, ਜਾਂ ਲੌਂਗ ਦਾ ਤੇਲ ਇੱਕ ਬੂੰਦ ਲਾ ਲਓ।
ਬਿਲਕੁਲ, ਰੂੰ ਦੇ ਉੱਤੇ ਰੱਖ ਕੇ ਜੀ ਤੁਸੀਂ ਉਹਦੇ ਵਿੱਚ ਰੱਖ ਸਕਦੇ ਹੋ, ਉਹਦੇ ਨਾਲ ਬਹੁਤ ਤੁਹਾਨੂੰ ਉਹ ਖੋੜਾਂ ਦੇ ਵਿੱਚ ਆਰਾਮ ਆ ਸਕਦਾ ਜੇ।
ਪੂਰਾ ਆਰਾਮ ਆ ਜਾਂਦਾ।
ਖੈਰ ਜੀ, ਬੱਗ ਬਾਈਟਸ ਬਹੁਤ ਕਾਮਨ ਨੇ ਜਿਹੜੀਆਂ ਬਾਹਰਲੇ ਮੁਲਕਾਂ ਵਿੱਚ, ਤਾਂ ਉਹਨਾਂ ਲਈ ਵੀ ਜੀ ਇਸੇ ਤਰ੍ਹਾਂ ਇਹਨੂੰ ਗਿੱਲਾ ਕਰ ਲਓ, ਥੋੜੇ ਕੋਸੇ ਪਾਣੀ 'ਚ ਨਿਚੋੜ ਲਓ, ਫਿਰ ਉਸ ਤੋਂ ਬਾਅਦ 15-20 ਮਿੰਟ ਉਹ ਜਿੱਥੇ ਵੀ ਉਹ ਤੁਹਾਡੇ ਜਿਵੇਂ ਤੁਸੀਂ ਦੱਸਿਆ ਸੀ ਮੱਛਰ, ਜਿਵੇਂ ਸਾਡੇ ਉਦਾਂ ਹੀ ਬੱਗ ਬਾਈਟਸ ਵੇਲੇ ਵੀ ਜੋ ਉਹ ਤੁਸੀਂ ਉਹਦੇ ਉੱਤੇ 15-20 ਮਿੰਟ ਰੱਖੀ ਰੱਖੋ ਤਾਂ ਤੁਸੀਂ ਦੇਖੋਗੇ ਆਰਾਮ ਆ ਜਾਏਗਾ। ਪਰ ਮੈਂ ਇੱਕ ਹੋਰ
ਇਹ ਇੱਕ ਨਾ ਬੈਡ ਬਗਸ ਹੁੰਦੇ ਨੇ ਬਹੁਤ ਸਾਰੇ। ਇਹ ਜਦੋਂ ਅਸੀਂ ਸਫ਼ਰ ਕਰਦੇ ਆ ਨਾ, ਤੇ ਥੋੜੇ ਜਿਹੇ ਲੋ ਕੁਆਲਿਟੀ ਹੋਟਲ 'ਚ ਕਦੇ ਰਹਿਣਾ ਪੈ ਜਾਏ, ਜਿਹੜੇ ਬੈਡਿੰਗ ਬੁਡਿੰਗ ਸਾਫ਼ ਨਹੀਂ ਕਰਦੇ, ਤੇ ਉਹ ਫਿਰ ਬਗਸ ਹੋ ਜਾਂਦੇ ਨੇ ਉਹਨਾਂ 'ਚ, ਤੇ ਸਵੇਰੇ ਤੁਸੀਂ ਉੱਠਦੇ ਹੋ ਤੇ ਫਿਰ ਖੁਰ ਖੁਰ ਕੇ ਕਮਲੇ ਹੋ ਜਾਂਦੇ ਹੋ। ਸੋ ਉਹਦੇ 'ਚ ਬਹੁਤ ਅਸਰਦਾਰ ਹੈ, ਲਓ।
ਬਿਲਕੁਲ, ਤੇ ਉਹ ਗੱਲ ਇਸ ਤਰ੍ਹਾਂ ਜੀ ਕਿ ਜੇ ਛਾਤੀ ਉੱਤੇ ਕਿਸੇ ਨੇ ਕੋਈ, ਯਾਨੀ ਜੇ ਕੋਈ ਮਾਂ ਦੁੱਧ ਪਿਆ ਰਹੀ ਹੈ ਤੇ ਬੜੀ ਆਮ ਜੀ ਗੱਲ ਹੈ ਕਿ ਡਰਾਈਨੈਸ ਹੋ ਜਾਂਦੀ ਹੈ, ਦੁੱਧ ਜਦੋਂ ਬੱਚਾ ਚੁੰਘਦਾ ਹੈ ਤੇ ਉਹ ਕਈ ਵਾਰ ਨਾ ਛਾਤੀ ਦੇ ਨਿੱਪਲਸ ਤੇ ਤੁਹਾਡੀ ਉਹ ਸੋਰਨੈਸ ਹੋ ਜਾਂਦੀ ਹੈ, ਤੁਹਾਨੂੰ ਪੀੜ ਹੋਣ ਲੱਗ ਜਾਂਦੀ ਹੈ, ਕਈ ਵਾਰ ਚੀਰਾ ਤੱਕ ਪੈ ਜਾਂਦਾ। ਸਭ ਤੋਂ ਬਿਹਤਰੀਨ ਪਤਾ ਜੇ ਕੀ ਹੈ? ਦੁੱਧ ਚੁੰਘਣ ਤੋਂ ਜਦੋਂ ਬੱਚਾ ਚੁੰਘ ਲੈਂਦਾ, ਅਖੀਰਲੇ ਦੋ ਬੂੰਦਾਂ ਜਿਹੜੀਆਂ ਛਾਤੀ 'ਚ ਰਹਿ ਜਾਂਦੀਆਂ, ਕੱਢ ਕੇ ਜੇ ਉਹੀ ਤੁਸੀਂ ਪੋਲੀ ਪੋਲੀ ਉਸੇ ਥਾਂ ਤੇ ਮਲ ਲਓਗੇ, ਕੁਦਰਤ ਨੇ ਬੇਮਿਸਾਲ ਦਵਾਈ ਉਹ ਦਿੱਤੀ ਜੇ, ਤੁਹਾਡੇ ਉਸੇ ਨਾਲ ਹੀ ਠੀਕ ਹੋ ਜਾਣਾ। ਸੋ ਹਰ ਵਾਰ ਜਦੋਂ ਬੱਚਾ ਚੁੰਘਦਾ, ਉਸ ਤੋਂ ਬਾਅਦ ਉਹ ਤੁਸੀਂ ਲਾ ਲਓ। ਜੇ ਕੁਝ ਜ਼ਿਆਦਾ ਸੋਰਨੈਸ ਹੋ ਗਈ ਹੋਵੇ ਤਾਂ ਫਿਰ ਇਸੇ ਤਰ੍ਹਾਂ ਹੀ ਜੀ ਇਹ ਗਰਮ ਇਸ ਨੂੰ ਉਬਾਲਣ ਤੋਂ ਬਾਅਦ ਜਿਹੜਾ ਕੋਸਾ ਕੋਸਾ ਤੁਹਾਡਾ ਹੋਏਗਾ ਨਾ ਇਹ ਯਾਨੀ tea bag ਗਿੱਲਾ, ਉਹਨੂੰ ਤੁਸੀਂ ਹਲਕਾ ਜਿਹਾ, ਮਤਲਬ ਜਿਵੇਂ ਵਗਦਾ ਨਾ ਪਾਣੀ ਹੋਵੇ, ਓਨਾ ਕੁ ਕੱਢਣਾ, ਬਾਕੀ ਉਸ 'ਚ ਪਾਣੀ ਰਹਿਣ ਦੇਣਾ। ਉਹਨੂੰ ਜੀ ਤੁਸੀਂ 15 ਮਿੰਟ, ਫਿਰ ਪੂਰੇ 15 ਮਿੰਟ ਨਿੱਪਲਸ ਦੇ ਉੱਪਰ ਜੇ ਤੁਸੀਂ ਰੱਖੋਗੇ, ਤੁਸੀਂ ਦੇਖੋਗੇ ਦਿਨ 'ਚ ਚਾਰ ਵਾਰ ਘੱਟੋ ਘੱਟ ਇਹ ਕਰਨਾ ਪੈਂਦਾ ਜੇ। ਜੇ ਇੰਨੀ ਕੁ ਚੀਜ਼ ਕਰੋਗੇ, ਤੁਹਾਡਾ ਉਹਨਾਂ ਥਾਵਾਂ ਤੇ ਹੌਲੀ ਹੌਲੀ ਬਲੱਡ ਫਲੋ ਇਨਕਰੀਜ਼ ਹੋਣਾ ਸ਼ੁਰੂ ਹੋ ਜਾਂਦਾ ਜੇ ਤੇ ਹੀਲਿੰਗ ਛੇਤੀ ਹੋ ਜਾਂਦੀ ਜੇ। ਸੋ ਇਹ ਚੀਜ਼ ਦੇਖਣ ਨੂੰ ਮਿਲੀ ਜੇ।
ਮਤਲਬ ਐਂਟੀਬਾਇਓਟਿਕ ਕਰੀਮਾਂ ਤੋਂ ਜ਼ਿਆਦਾ ਵਧੀਆ ਹੈ ਜਾਂ ਤਾਂ ਉਹ ਅਖੀਰਲਾ ਦੁੱਧ ਜਿਹੜਾ ਤੁਸੀਂ ਦੱਸਿਆ ਤੇ ਜਾਂ ਫਿਰ ਇਹ tea bags.
ਬਿਲਕੁਲ ਜੀ। ਤੇ ਹੁਣ ਮੇਰਾ ਖਿਆਲ ਹੈ ਸਭ ਤੋਂ ਔਖਾ ਕੰਮ ਵੀ ਜਿਨ੍ਹਾਂ ਨੇ ਵਿਆਹ ਕਰਾਉਣਾ ਹੋਵੇ ਜਾਂ ਜਿਹੜੀਆਂ ਰੋਜ਼ ਮੇਕਅਪ ਤੋਂ ਬਾਅਦ ਜਾਂਦੀਆਂ, ਸਭ ਤੋਂ ਔਖਾ ਹੁੰਦਾ ਜੇ ਬਲੈਕ ਹੈਡਸ ਕੱਢਣੇ, ਹੈ ਨਾ ਜੀ?
ਨਾ, ਨਾ, ਮੇਰੇ ਵੱਲ ਨਾ ਦੇਖਿਓ। ਨਾ, ਉਹ ਤੁਹਾਨੂੰ ਦੱਸਤਾ ਕਿਸੇ ਨੇ ਵੀ ਉਹ ਖਿੱਚ ਖਿੱਚ ਕੇ ਕੱਢ ਰਹੇ ਸੀਗੇ, ਪਰ ਦੱਸਿਓ ਨਾ। ਚਲੋ।
ਬਿਲਕੁਲ, ਉਹ ਇਹ ਤਾਂ ਸੁਣ ਕੇ ਡਰ ਜਾਂਦੇ ਨੇ ਜੀ ਕਿ ਕਿਵੇਂ ਕੋਈ ਐਡੀ ਦਰਦ ਕਰਵਾ ਸਕਦਾ। ਖੈਰ ਜੀ, ਇਹ ਤਾਂ ਹੁਣ ਬਿਨਾਂ ਦਰਦ ਵਾਲਾ ਮੈਂ ਨੁਸਖਾ ਦੱਸਣ ਲੱਗੀ ਹਾਂ। ਅੱਛਾ। ਸੋ ਜਿਸ ਨੇ ਜੀ ਇਹ ਕਰਨਾ ਹੋਵੇ, ਯਾਨੀ ਨੱਕ ਉੱਪਰ ਜਿਹਦੇ ਹੋਣ ਬਲੈਕ ਹੈਡਸ, ਕਿਉਂਕਿ ਮੈਨੂੰ ਪਤਾ ਜੀ ਇਹ ਕਹਿੰਦੇ ਦੁਬਾਰਾ ਨਹੀਂ ਮੈਂ ਦੇਖ ਸਕਦਾ, ਇਹ ਤਾਂ ਬਹੁਤ ਜ਼ਿਆਦਾ ਕਿਸੇ ਨੂੰ ਦੇਖ ਕੇ ਹੀ ਡਰਦੇ ਸੀ। ਇੱਕ ਕਮਾਲ ਦਾ ਸਕਰਬ ਬਣ ਸਕਦਾ ਜੀ ਇਹਦੇ ਤੋਂ। ਹੁਣ ਤੁਸੀਂ ਆਹੀ tea bag ਹੈ, ਗ੍ਰੀਨ ਟੀ ਲੀਵਸ ਲੈਣੀ ਆ ਜੇ, ਇਹਨੂੰ ਤੁਸੀਂ ਯਾਨੀ ਇਹਨੂੰ ਪਾੜ ਲਓ।
ਠੀਕ ਹੈ। ਓਕੇ।
ਪਾੜ ਕੇ ਇਹਦੇ ਵਿੱਚੋਂ ਜੋ ਤੁਸੀਂ ਟੀ ਲੀਵਸ ਨਿਕਲਣਗੇ, ਉਹਨੂੰ ਥੋੜੇ ਜਿਹੇ ਪਾਣੀ 'ਚ, ਬਸ ਜਿੰਨੇ 'ਚ ਉਹ ਉਹਦੇ ਕਵਰ ਹੀ ਹੋਵੇ, ਓਨੇ ਨੂੰ ਇਹ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਓ ਜ਼ੋਰ ਦੀ, ਤਾਂ ਕਿ ਉਹ ਵੀ ਟੁੱਟ ਜਾਣ ਪੱਤੇ ਤੇ ਉਹ ਇੱਕ ਪੇਸਟ ਵਾਂਗ ਬਣ ਜੇ।
ਓਕੇ।
ਬਸ ਜੀ, ਕੁਝ ਵੀ ਨਹੀਂ ਕਰਨਾ, ਇਹ ਤੁਹਾਡਾ ਸਕਰਬ ਤਿਆਰ ਜੇ। ਇਹਨੂੰ ਤੁਸੀਂ ਹੁਣ ਨੱਕ ਤੇ ਪੋਲਾ ਪੋਲਾ 2-3 ਮਿੰਟ ਰਗੜਨਾ ਜੇ। ਚੰਗਾ ਪੋਲਾ ਪੋਲਾ ਰਗੜਿਓ, ਇਹ ਨਾ ਹੋਏ ਨੱਕ ਛਿੱਲ ਕੇ ਲਾਹ ਦਿਓ। ਸੋ ਪੋਲਾ ਪੋਲਾ ਰਗੜਨਾ 2-3 ਮਿੰਟ, ਫਿਰ ਉਸ ਤੋਂ ਬਾਅਦ ਕੋਸੇ ਪਾਣੀ ਨਾਲ ਧੋ ਲਵੋ ਜੀ, ਫਿਰ ਪੂੰਝੋ, ਦੇਖੋ ਤੁਹਾਡਾ ਨੱਕ ਹੋਣਾ ਜੇ ਸਾਫ਼।
ਮਤਲਬ ਇਹ ਤਾਂ ਕਦੇ ਵੀ ਕੀਤਾ ਜਾ ਸਕਦਾ, ਜ਼ਰੂਰੀ ਨਹੀਂ ਵੀ ਵਿਆਹ ਤੋਂ ਪਹਿਲਾਂ ਤਿਆਰੀ 'ਚ ਨੱਕ ਰਗੜਨਾ ਹੈ, ਇਹ ਜਦੋਂ ਮਰਜ਼ੀ ਇਹ ਕੀਤਾ ਜਾ ਸਕਦਾ। ਵਾਹ ਜੀ ਵਾਹ।
ਬਿਲਕੁਲ। ਸੋ ਉਹ ਤੁਸੀਂ ਜੀ ਉਸ ਤੋਂ ਬਾਅਦ ਮੋਇਸਚਰਾਈਜ਼ਰ ਲਾਓ ਤੇ ਫੇਰ ਆਪਾਂ ਨੱਕ ਨੌ ਬਰ ਨੌ, ਇੰਨੀ ਕੁ ਗੱਲ ਏ। ਤੇ
ਥੋੜ੍ਹੀ ਜਿਹੀ ਮਲਾਈ ਲਾ ਲਿਓ, ਇਹ ਮੋਇਸਚਰਾਈਜ਼ਰ ਤੋਂ ਵੀ ਜ਼ਿਆਦਾ ਵਧੀਆ।
ਬਿਲਕੁਲ, ਉਹ ਮਲਾਈ ਹੋਰ ਵੀ ਵਧੀਆ ਜੇ। ਸੋ ਮੈਨੂੰ ਲੱਗਦਾ ਕਿ ਇੱਕ ਨਿੱਕੀ ਜਿਹੀ ਆਪਾਂ ਘਰ ਦੀ ਗੱਲ ਦੱਸ ਹੀ ਦਈਏ, ਕਿਉਂ ਮੈਂ ਤੁਹਾਡੇ ਵੱਲ ਦੇਖ ਕੇ ਹੱਸੀ ਸਾਂ, ਹਾਲਾਂਕਿ ਇੰਨੀ ਅੰਦਰਲੀ ਗੱਲ ਕੋਈ ਕਰਦਾ ਨਹੀਂ ਜੀ। ਸਾਡੇ ਵਿਆਹ ਤੋਂ 2 ਦਿਨ ਪਹਿਲਾਂ ਫੋਨ ਆਇਆ ਸੀ ਜੀ ਮੈਨੂੰ ਗੁਰਪਾਲ ਜੀ ਦਾ ਵੀ ਹੋਰ ਸਭ ਕੁਝ ਹੋ ਸਕਦਾ, ਮੈਂ ਦੇਖਿਆ ਕਿ ਉਹ ਕਹਿੰਦੇ ਵੀ ਆਹ ਨੱਕ ਵੀ ਰਗੜਨੇ ਜੇ, ਆਹ ਨਹੀਂ ਮੈਂ ਕਰਾ ਸਕਦਾ, ਦੇਖ ਲੈ ਜੇ ਤੂੰ ਵਿਆਹ ਕਰਾਣਾ ਈ ਕਰਾ ਲੈ, ਨਹੀਂ ਨਾ। ਸੋ ਜੀ, ਕਿਆ ਕਮਾਲ ਦੀ ਗੱਲ, ਸਾਡੇ ਵੇਲੇ ਤਾਂ ਅਸੀਂ ਇਹੋ ਜਿਹੀਆਂ ਗੱਲਾਂ ਵੀ ਕਰ ਲੈਂਦੇ ਸੀ। ਸੋ ਉਦੋਂ ਫੋਨ ਨਹੀਂ ਸੀ ਹੁੰਦੇ, ਸੱਚ ਦੱਸਾਂ ਬਹੁਤ ਔਖੇ ਸੀ ਜੀ ਘੁਮਾਉਣ ਵਾਲੇ, ਤੇ ਜਿਸ ਢੰਗ ਨਾਲ ਉਹ 3-3 ਘੰਟੇ ਘੁਮਾ ਕੇ ਇੰਨੀ ਕੁ ਗੱਲ ਲਈ ਵੀ ਲੱਗਦਾ ਸੀ।
ਉਹ ਤਾਂ ਕਈ ਵਾਰੀ ਨਾ ਹੁਣ ਇਸ ਤਰ੍ਹਾਂ ਲੱਗਦਾ ਸ਼ਾਇਦ ਉਹ ਦੋ ਜਨਮ ਕੋਈ ਵੱਖਰੇ ਸੀਗੇ, ਇਹ ਜਨਮ ਕੋਈ ਵੱਖਰਾ, ਉਹ ਤਾਂ ਕੁਝ ਹੋਰ ਹੀ ਸੀਗਾ ਸਮਾਂ ਜਿਸ 'ਚ ਅਸੀਂ ਰਹਿ ਰਹੇ ਸੀਗੇ।
ਪੁਰਾਣੀ ਗੱਲ ਹੈ। ਚਲੋ ਜੀ, ਇਹ ਜਨਮ ਤੁਮਾਰੇ ਲੇਖੇ, ਆਪਾਂ ਤਾਂ ਠੀਕ ਹੈ ਜੀ। ਗੱਲਾਂ ਜੀ ਹੁਣ ਇਹ ਤਾਂ ਹੋ ਗਈਆਂ ਸਾਰੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਜੀ ਕਿ ਹਿਊਮਨ ਬਾਡੀ ਤੇ ਵਰਤਣ ਵਾਲੀਆਂ। ਮਜ਼ੇਦਾਰ ਗੱਲ ਇਹ ਵੀ ਦੱਸ ਦਿਆਂ ਜੀ, ਜਿਹੜੀ ਡਾਈ ਇੰਡਸਟਰੀ ਹੈ, ਯਾਨੀ ਕੱਪੜੇ ਜਾਂ ਘਰਾਂ ਵਿੱਚ ਬਹੁਤ ਸਾਰੀਆਂ ਬੇਟੀਆਂ ਨੇ ਜਿਹੜੀਆਂ ਇਹ ਕਰਦੀਆਂ ਨੇ, ਇਹ ਵੀ ਨੁਸਖਾ ਅੰਬਾਲੇ ਤੋਂ ਸਾਡੀ ਬੇਟੀ ਨੇ ਮੈਨੂੰ ਦੱਸਿਆ ਵੀ ਇਹ ਵੀ ਤੁਸੀਂ ਵਿੱਚ ਮੇਰਾ ਸ਼ੇਅਰ ਕਰ ਦਿਓ। ਸੋ ਤਾਂ ਹੀ ਤੁਹਾਨੂੰ ਬੇਨਤੀ ਕੀਤੀ ਕਿ ਤੁਸੀਂ ਵੀ ਦੱਸਿਓ ਆਪਣੇ ਨੁਸਖੇ, ਆਪਾਂ ਬਕਾਇਦਾ ਨਾਲ ਨਾਮ ਲਿਖ ਦਿਆ ਕਰੋ, ਅਸੀਂ ਤੁਹਾਡੇ ਨਾਮ ਨਾਲ ਉਹ ਨੁਸਖੇ ਜ਼ਰੂਰ ਸਾਂਝੇ ਕਰਾਂਗੇ। ਉਹਨੇ ਕਿਹਾ ਜੀ ਕਿ ਪੁਰਾਣੇ ਸਮਿਆਂ 'ਚ ਪਲਾਂਟਸ ਜਿਹੜੇ ਬੂਟਿਆਂ ਦੇ, ਯਾਨੀ ਕਲਰ ਜਿਹੜੇ ਹੁੰਦੇ ਸੀ, ਬੜੇ ਪੱਕੇ ਹੁੰਦੇ ਸੀ। ਇਹ ਵੀ ਹੈ ਤਾਂ ਬੂਟਾ ਹੀ। ਸੋ ਉਹ ਕਹਿੰਦੀ ਜੀ
ਜਿੰਨੇ ਕੁ ਪੱਕੇ ਹੁੰਦੇ ਨੇ ਨਾ ਪਲਾਂਟਸ, ਤੁਹਾਨੂੰ ਇੱਕ ਛੋਟੀ ਜਿਹੀ ਗੱਲ ਮੈਂ ਸੁਣਾਵਾਂ। ਅਸੀਂ ਇੱਕ ਲੈਕਚਰ ਦੇਣ ਅਸੀਂ ਭੋਪਾਲ ਗਏ ਸੀ ਤੇ ਉੱਥੇ ਇੱਕ ਬਹੁਤ ਪੁਰਾਣੇ ਸਮੇਂ ਦੇ ਨਾ ਗੁਫਾਵਾਂ ਨੇ, ਭੀਮ ਬੇਟਕਾ ਕੇਵਸ ਉਹਨਾਂ ਨੂੰ ਕਹਿੰਦੇ ਨੇ, ਭੀਮ ਦੇ ਨਾਮ ਨਾਲ ਬਣੇ ਹੋਏ ਨੇ, ਬਹੁਤ ਵੱਡੇ ਵੱਡੇ ਕੇਵਸ ਨੇ। ਤੇ ਉਹਨਾਂ ਤੇ ਮੇਰੇ ਖਿਆਲ ਭਾਰਤ ਦੇ ਵਿੱਚ ਸ਼ਾਇਦ ਇੱਕੋ ਜਗ੍ਹਾ ਹੋਣੀ ਹੈ ਜਿੱਥੇ ਕੇਵਸ ਦੇ ਉੱਪਰ ਰੌਕ ਪੇਂਟਿੰਗਸ ਬਣੀਆਂ ਹੋਈਆਂ ਨੇ, ਘੱਟੋ ਘੱਟ 30-40 ਹਜ਼ਾਰ ਸਾਲ ਪੁਰਾਣੀਆਂ।
ਬਿਲਕੁਲ।
ਤੇ ਉਹ ਸਾਰੇ ਅੱਜ ਵੀ ਸਪਸ਼ਟ ਲਾਲ ਰੰਗ ਚ ਬਣੀਆਂ ਹੋਈਆਂ, ਬਹੁਤ ਬਿਹਤਰੀਨ ਆਰਟ ਹੈ।
ਮੈਨੂੰ ਲੱਗਦਾ ਉਹੋ ਜਿਹਾ ਰੰਗ ਅਸੀਂ ਕੱਪੜਿਆਂ ਤੇ ਬਣਾ ਹੀ ਨਹੀਂ ਸਕੇ, ਜਿਹੜਾ ਕੁਦਰਤੀ ਵੱਖੋ ਵੱਖਰੇ ਰੰਗਾਂ 'ਚ ਕਿਆ
ਖੂਬਸੂਰਤ। 30,000 ਸਾਲ ਤੱਕ ਕੋਈ ਜਾਏ ਨਾ।
ਉਹ ਗਿਆ ਹੀ ਨਹੀਂ। ਉਂਝ ਹੀ ਮੀਂਹ ਪੈ ਰਿਹਾ, ਉਂਝ ਹੀ ਧੁੱਪ ਪੈ ਰਹੀ ਹੈ, ਸਭ ਕੁਝ ਹੋ ਗਿਆ, ਪਰ ਉਹ ਰੰਗ ਬਰਕਰਾਰ ਨਹੀਂ। ਸੋ ਉਸੇ ਤਰ੍ਹਾਂ ਜੀ ਜਿਨ੍ਹਾਂ ਨੇ ਕੋਈ ਘਰ ਦੇ ਵਿੱਚ, ਜਾਂ ਕਈ ਵਾਰ ਪਤਾ ਕੀ ਹੁੰਦਾ ਜੀ, ਕੱਪੜਿਆਂ ਤੇ ਕੁਝ ਡੁੱਲ ਜਾਂਦਾ, ਦਾਗ ਪੈ ਜਾਂਦਾ, ਡਿਜ਼ਾਈਨ ਬਣਾ ਸਕਦੇ ਹੋ ਨਾ। ਉਹ ਤੁਸੀਂ ਕਰੋ ਕੀ ਜੀ, ਇਹ tea bags ਇਹਨਾਂ ਨੂੰ, ਯਾਨੀ ਤੁਸੀਂ ਕਾਟਨ ਦੇ ਖਾਸ ਤੌਰ ਤੇ ਕੱਪੜੇ ਤੇ ਇਹਨੂੰ ਵਰਤਿਆ ਜਾ ਸਕਦਾ ਹੈ ਜੀ। ਉਹਨੂੰ ਪਹਿਲਾਂ ਤਾਂ ਜੀ ਪਾੜ ਲਓ ਇਹਨੂੰ, ਫਿਰ ਟੀ ਬੈਗ ਨੂੰ, ਇਹਨੂੰ ਥੋੜ੍ਹੇ ਪਾਣੀ 'ਚ ਉਬਾਲ ਲਓ। ਉਬਾਲ ਕੇ ਜੀ ਫਿਰ ਲਗਭਗ ਘੰਟੇ ਕੁ ਬਾਅਦ, ਜਦੋਂ ਇਹ ਘੰਟੇ ਕੁ ਤੱਕ ਉਬਲਦਾ ਰਵੇ, ਜਦੋਂ ਇਹਦੇ ਪੱਤੇ ਬਿਲਕੁਲ ਫੇਡ ਹੋ ਜਾਣ, ਯਾਨੀ ਇਹ ਦਿਸ ਗਿਆ, ਰੰਗ ਨਿਕਲ ਗਿਆ ਬਿਲਕੁਲ।
ਨੈਚੁਰਲ ਰੰਗ ਨਿਕਲ ਜਾਏ।
ਉਸ ਤੋਂ ਬਾਅਦ ਪੁਣ ਕੇ ਜੀ ਇਹਨੂੰ ਤਾਂ ਸੁੱਟ ਦਿਓ ਬਾਹਰ ਤੁਸੀਂ, ਕਿਉਂਕਿ ਇਹ ਤਾਂ ਪਹਿਲਾਂ ਹੀ ਪਾੜ ਕੇ ਹੀ ਤੁਸੀਂ ਪਾਇਆ ਹੋਇਆ। ਤੇ ਬਾਕੀ ਜੋ ਤੁਹਾਡੇ ਕੋਲ ਪਾਣੀ ਬਚਿਆ, ਜੇ ਖੂਬਸੂਰਤ ਡਾਈ ਹੈ, ਉਹਦੇ ਵਿੱਚ ਤੁਸੀਂ ਯਾਨੀ ਉਹਨੂੰ ਬਣਾ ਕੇ ਤੁਸੀਂ ਠੱਪੇ ਲਾ ਕੇ ਪੂਰਾ ਡਿਜ਼ਾਈਨ ਫੁੱਲ ਦਾ ਬਣਾ ਸਕਦੇ ਹੋ। ਜੇ ਵਿੱਚ ਕਿਤੇ ਤੁਹਾਡੇ ਹਲਦੀ ਰੁੜ ਗਈ ਨਾ ਚਿੱਟੀ ਕਮੀਜ਼ ਤੇ, ਉਹਦੇ ਆਸ-ਪਾਸ ਡਿਜ਼ਾਈਨ ਬਣਾ ਦਿਓ। ਤੇ ਜੇ ਹਿਬਿਸਕਸ ਫੁੱਲ ਨੂੰ ਤੁਸੀਂ ਵੱਖਰਾ ਇਸੇ ਤਰ੍ਹਾਂ ਉਬਾਲ ਕੇ ਉਹਦਾ ਰੰਗ ਕੱਢ ਦਿਓ ਲਾਲ, ਤੇ ਵੇਖੋ ਜੀ ਕਿਆ ਕਮਾਲ ਦਾ, ਗਜ਼ਬ ਦਾ ਫੈਬਰਿਕ ਤੁਸੀਂ ਘਰ ਬਣਾ ਸਕਦੇ ਹੋ। ਖੈਰ ਜੀ, ਬੂਟਿਆਂ ਲਈ ਵੀ ਗੱਲ ਕਰ ਦਈਏ। ਬੂਟਿਆਂ 'ਚ ਜੀ ਨਰਸਰੀ 'ਚ ਜਦੋਂ ਅੱਜ ਤੋਂ ਵੇਟ ਕਰ ਰਹੇ ਸੀ ਨਾ, ਮੈਂ ਸਵਿਮਿੰਗ ਤੋਂ ਬਾਹਰ ਨਿਕਲ ਕੇ, ਤੁਸੀਂ ਅਜੇ ਜਿਮ 'ਚ ਸੀ, ਤਾਂ ਉੱਥੇ ਖੜ੍ਹੇ ਸਨ ਜਿਹੜੇ, ਉਹ ਕਹਿਣ ਲੱਗੇ ਜੀ ਜਿਹੜੇ ਆਹ ਨੇ ਨਾ, ਤੁਸੀਂ ਇਹਦੇ ਬਾਰੇ ਆਪਾਂ ਕਿਉਂਕਿ ਗੱਲ ਕੀਤੀ ਸੀ ਵੀ ਇਹਦੇ ਨੈਨੋ ਪਲਾਸਟਿਕ ਵਰਤਣੇ ਨਹੀਂ, ਉਹ ਕਹਿੰਦੇ ਤੁਸੀਂ ਜਦੋਂ ਅਗਲਾ ਪ੍ਰੋਗਰਾਮ ਕੀਤਾ ਜੀ, ਸਾਡੇ ਵੱਲੋਂ ਧੰਨਵਾਦ ਪਹਿਲਾਂ ਕਰ ਦਈਏ ਜੀ ਅਸੀਂ ਇੱਥੇ ਰਜਿੰਦਰਾ ਜਿਮਖਾਨਾ ਕਲੱਬ ਪਟਿਆਲਾ ਵਾਲਿਆਂ ਦਾ, ਜਿਨ੍ਹਾਂ ਨੇ ਕਿਹਾ ਵੀ ਆਹ ਉੱਥੇ ਜੋ ਕੰਮ ਕਰਦੇ ਨੇ ਮਾਲੀ ਵਜੋਂ, ਉਹ ਕਹਿੰਦੇ ਜੀ ਇਹ ਜਿਹੜੇ ਬੂਟਿਆਂ ਦੀ ਗਰੋਥ ਵਿੱਚ ਉਹਨਾਂ ਨੂੰ ਨਾਈਟ੍ਰੋਜਨ ਚਾਹੀਦਾ।
ਸੋ ਜੀ ਨਾਈਟ੍ਰੋਜਨ ਵਾਸਤੇ, ਜੋ ਕਿ ਉਹਨਾਂ ਦੇ DNA ਦੇ ਲਈ ਇੱਕ ਬਿਲਡਿੰਗ ਬਲਾਕ ਹੈ ਬੂਟਿਆਂ ਲਈ, ਐਡਾ ਕਮਾਲ ਦਾ। ਸੋ ਜਿਹੜਾ ਬੂਟਾ ਜੀ ਤੁਹਾਡਾ ਸੁੱਕਦਾ ਜਾਂਦਾ ਹੋਏ, ਫੁੱਲ ਨਾ ਖਿੜ ਰਹੇ ਹੋਣ ਠੀਕ, ਮੁਰਝਾਇਆ ਜਿਹਾ ਦਿਸੇ, ਤਾਂ ਫਿਰ ਜਿਹੜੇ ਤੁਸੀਂ ਇਹ ਵਰਤ ਲਏ ਟੀ ਲੀਵਸ, ਯਾਨੀ ਇਹਨੂੰ ਸਿੱਧਾ ਤਾਂ ਪਾਣਾ ਹੀ ਨਹੀਂ ਨਾ, ਅੱਜ ਆਪਾਂ ਹੁਣ ਫੈਸਲਾ ਕਰ ਲਿਆ, ਇਹਦੇ ਚੋਂ ਕੱਢ ਕੇ ਜਦੋਂ
ਭਾਵੇਂ ਚਾਹ ਪੱਤੀ ਵੀ ਵਰਤੀ ਹੈ ਤੇ ਉਹਨੂੰ ਨੈਚੁਰਲ ਫਰਟੀਲਾਈਜ਼ਰ
ਬਿਲਕੁਲ, ਉਹਨੂੰ ਜੀ ਤੁਸੀਂ ਪਾ ਲਓ ਜੀ ਉਸ ਦੇ ਵਿੱਚ, ਜਿਵੇਂ ਤੁਸੀਂ ਨਾਰਮਲ ਯਾਨੀ ਕੁਦਰਤੀ ਖਾਦ ਬਣਾ ਲਓ, ਤੇ ਬੂਟਿਆਂ ਦੀ ਜੀ ਉਹ ਕਹਿੰਦੇ ਇਹੋ ਜਿਹੇ ਸੋਹਣੇ ਪੱਤੇ ਤੇ ਫੁੱਲ ਅਗਲੀ ਵਾਰ ਨਿਕਲੇ ਨੇ, ਤੁਸੀਂ ਹੈਰਾਨ ਹੀ ਹੋ ਜਾਣਾ। ਸੋ ਅੱਜ ਤੋਂ ਬਾਅਦ ਕਦੇ ਵੀ ਚਾਹ ਪੱਤੀ ਸੁੱਟਿਓ ਨਾ। ਜਦੋਂ ਚਾਹ ਬਣਾ ਲਈ ਜੀ, ਉਹ ਪੱਤੀ ਆਪਣੇ ਅਲੱਗ-ਅਲੱਗ ਬੂਟਿਆਂ ਦੇ ਵਿੱਚ, ਜੋ ਤੁਹਾਡੇ ਘਰ ਗਮਲੇ ਨੇ, ਉਹਦੇ ਵਿੱਚ ਪਾ ਦਿਆ ਕਰੋ ਜੀ, ਅੱਛੀ ਤਰ੍ਹਾਂ ਗੋਡੀ ਕਰਕੇ ਮਿਕਸ ਕਰੋ, ਦੇਖੋ ਜੀ ਕਿਆ ਕਮਾਲ ਵਾਪਰ ਸਕਦਾ ਜੀ। ਸੋ ਮੇਰਾ ਖਿਆਲ ਹੈ ਜੀ ਕਿ ਜੇ ਇਸ ਵਾਰ ਅਸੀਂ ਸਾਡੀ ਬੇਨਤੀ ਮੰਨਦੇ ਨਹੀਂ ਨਾ, ਆਪਾਂ ਵੀ ਅਗਲੀ ਵਾਰ ਨੁਸਖੇ ਨਹੀਂ ਦੱਸਣੇ। ਹੁਣ ਤੁਸੀਂ ਜੇ ਆਪਣੇ ਨੁਸਖੇ ਨਾ ਨਾ ਸ਼ੇਅਰ ਕੀਤੇ, ਕੱਲਾ ਨਾ ਨਾ ਲਿਖਿਆ ਕਰੋ ਚੰਗਾ ਲੱਗਿਆ ਪ੍ਰੋਗਰਾਮ, ਦੱਸਿਆ ਕਰੋ ਅਸੀਂ ਵਰਤਿਆ ਕਿਹੜਾ, ਇਹ ਵੀ ਦੱਸ ਦਿਆ ਕਰੋ ਸਾਡੇ ਕੋਲ ਕਿਹੜਾ ਨੁਸਖਾ ਹੈ। ਚੰਗਾ ਲੱਗਦਾ, ਸਾਰੇ ਵਰਤਾਂਗੇ, ਸਾਰੇ ਠੀਕ ਠਾਕ ਹੋ ਜਾਵਾਂਗੇ। ਸੋ ਅੱਗੇ ਤੋਂ ਜੀ ਵਾਅਦਾ ਕਰਦੇ ਹਾਂ, ਆਪਾਂ ਮੈਸੇਜਸ ਵਿੱਚ ਵੀ ਉਡੀਕਾਂਗੇ ਕਿ ਅਸੀਂ tea bags ਵਰਤਣੇ ਛੱਡਤੇ ਜੀ, ਅਸੀਂ ਇਹਦੇ ਵਿਚਲੇ ਹੀ ਚਾਹ ਕੱਢਦੇ ਹਾਂ ਤੇ ਉਹਨੂੰ ਅਸੀਂ ਨੈਚੁਰਲ ਤਰੀਕੇ, ਜਾਂ ਜੇ ਬੰਦ ਵਰਤਣਾ ਜੇ ਤਾਂ ਅਸੀਂ ਤੁਹਾਨੂੰ ਨੁਸਖੇ ਦੱਸ ਦਿੱਤੇ।
ਜਿਹੜੇ ਹਰਸ਼ਿੰਦਰ ਜੀ ਅਸੀਂ ਬਾਹਰ ਜਾਈਦਾ ਨਾ, ਕੈਨੇਡਾ, US, ਕਈਆਂ ਦੇ ਘਰ ਜਾਈਦਾ, ਉੱਥੇ tea bags ਤਾਂ ਉਹ ਬਹੁਤ ਖੁੱਲੇ ਵਰਤਦੇ ਨੇ ਤੇ ਉਹਨੂੰ ਉਬਾਲ ਵੀ ਦਿੰਦੇ ਨੇ, which is very wrong.
ਉਬਾਲ ਵੀ ਦਿੰਦੇ
ਦੇਖੋ, ਭਾਵੇਂ ਔਖਾ ਹੈ ਵੀ ਉੱਥੇ ਚਾਹ ਪੱਤੀ ਨੂੰ ਤੁਸੀਂ ਪੌਣੀ ਰੱਖ ਲਓ ਤੇ ਉਹ ਬੈਟਰ ਹੈਗਾ, ਇਹਦੇ ਤੋਂ ਥੋੜਾ ਜਿਹਾ ਪਰਹੇਜ਼ ਕਰਨਾ ਅੱਛੀ ਚੀਜ਼ ਹੈ।
ਸੋ ਜੀ ਬੇਨਤੀ ਕਰ ਸਕਦੇ ਹਾਂ ਖੋਜਾਂ ਦੇ ਉੱਤੇ ਆਧਾਰਿਤ ਜੇ ਕਿ ਤੁਸੀਂ ਚਾਹ ਜ਼ਰੂਰ ਪੀਓ, ਅਲੱਗ-ਅਲੱਗ ਕਿਸਮਾਂ ਦੀ ਪੀਓ, ਅਨੇਕ ਨੇ, ਸਿਰਫ ਇਹਦਾ ਕਵਰ ਲਾਹ ਕੇ ਪੱਤੀ ਵਿੱਚ ਪਾ ਕੇ ਫਿਰ ਉਬਾਲ ਲਿਆ ਕਰੋ। ਇਹਨੂੰ ਟੀ ਬੈਗ ਨੂੰ ਵਰਤਣਾ ਆਓ ਘਟਾਈਏ ਅੱਜ ਤੋਂ ਆਪਾਂ। ਤੁਸੀਂ 10,000 ਅਸੀਂ ਕਦਮ ਦੀ ਗੱਲ ਕੀਤੀ, ਮੈਂ ਤਾਂ ਜੀ ਸਿਜਦਾ ਕਰਦੀ ਹਾਂ ਕਿ ਕੋਈ 80 ਸਾਲ ਦੇ ਨੇ, ਕੋਈ 90 ਦੇ ਨੇ, ਈਵਨ 100 ਸਾਲ ਦੇ, 102 ਸਾਲ ਦੇ ਜਿਹੜੇ ਕਹਿੰਦੇ ਕਿ ਅਸੀਂ ਤਾਂ ਜੀ 22,000 ਕਦਮ ਕਰਦੇ ਹਾਂ, ਕਮਾਲ ਹੀ ਕਰ ਛੱਡੀ। ਫਿਰ ਆਪਾਂ ਇੱਕ ਬੇਨਤੀ
ਜਿਨ੍ਹਾਂ ਦਾ ਕਿਸੇ ਨੇ ਕਮੈਂਟ ਪਾਇਆ ਸੀ ਜੀ, ਭਾਈ ਸਾਹਿਬ ਕਦੇ ਆਰਾਮ ਵੀ ਕਰ ਲਿਆ ਕਰੋ।
<laughs> ਸੋ ਮੈਨੂੰ ਤਾਂ ਜੀ ਬਹੁਤ ਇਨਸਪੀਰੇਸ਼ਨ ਮਿਲੀ, ਮੈਂ ਕਿਹਾ ਜੀ 10,000 ਤੇ ਅਸੀਂ ਤਾਂ ਖੁਸ਼ ਹੋ ਜਾਂਦੇ ਹਾਂ। ਸੋ ਉਹਨਾਂ ਨੂੰ ਹੀ ਮੈਂ ਉਹਨਾਂ ਸਦਕਾ ਜੀ ਅੱਜ 10,800 ਕਦਮ ਕਰਤੇ। ਮੈਂ ਕਿਹਾ ਚਲੋ ਜੀ ਅੱਜ ਆਪਾਂ ਵੀ ਥੋੜਾ ਵਧਾ ਕੇ ਦੇਖੀਏ, ਭਾਵੇਂ ਲੱਤਾਂ ਪੀੜ ਹੋਈਆਂ, ਪਰ ਜੀ ਬਿਲਕੁਲ ਇੰਜ ਹੀ ਆਪਾਂ ਬੀ ਕੰਪਲੈਕਸ ਦੀ ਗੱਲ ਕੀਤੀ ਤਾਂ ਬਹੁਤ ਸਾਰੇ ਸੱਜਣਾਂ ਨੇ ਕਿਹਾ ਅਸੀਂ ਵੀ ਬੀ ਕੰਪਲੈਕਸ 90 ਵਰ੍ਹੇ ਤੱਕ ਪਹੁੰਚ ਗਏ, ਕਦੇ ਖਾਧੀ ਹੋਈ ਨਹੀਂ। ਬਹੁਤ ਜਣਿਆਂ ਨੇ ਕਿਹਾ ਅਸੀਂ ਵੀ ਛੱਡਣ ਲੱਗੇ ਹਾਂ।
ਫਾਲਤੂ ਬੀ ਕੰਪਲੈਕਸ ਦਾ ਪੱਕਾ ਹੀ ਬੜੇ ਲੋਕਾਂ ਨੇ ਇਹ ਪ੍ਰੋਮਿਸ ਕੀਤਾ ਬੇਫਜ਼ੂਲ ਦਾ ਬਿਲਕੁਲ ਨਹੀਂ ਲਵਾਂਗੇ।
ਵੀ ਅਸੀਂ ਨਹੀਂ ਖਾਵਾਂਗੇ, ਬਿਲਕੁਲ। ਸੋ ਇਹ ਵੀ ਅੱਜ ਆਓ ਜੀ ਆਪਾਂ ਰਲ ਮਿਲ ਕੇ ਇੱਕ ਤਾਂ ਕੁਦਰਤ ਬਚਾਵਾਂਗੇ, ਹੈ ਨਾ ਜੀ, ਕਿ ਆਪਾਂ ਇਹ ਪਲਾਸਟਿਕਸ, ਨੈਨੋ ਪਲਾਸਟਿਕਸ ਨਾ ਤਾਂ ਸਰੀਰ ਨੂੰ ਤੰਗ ਕਰੀਏ ਤੇ ਨਾ ਆਪਾਂ ਕੁਦਰਤ ਦੇ ਵਿੱਚ ਇਹਨਾਂ ਨੂੰ ਖਿਲਾਰੀਏ। ਸੋ ਜਿਹੜੇ ਬਚੇ ਹੋਏ ਨੇ ਉਹਨਾਂ ਦੀ ਵਰਤੋਂ ਦਾ ਮੈਂ ਢੰਗ ਸੁਣਾ ਦਿੱਤਾ ਜੇ।
ਸੋ ਆਓ ਜੀ, ਆਪਾਂ ਇੱਕ ਹੋਰ ਤਬਦੀਲੀ ਲਿਆਉਂਦੇ ਹਾਂ, ਇੱਕ ਚੰਗੇ ਸ਼ਹਿਰੀ ਬਣ ਕੇ, ਜਿਹੜੇ ਵੀ ਮਰਜ਼ੀ ਮੁਲਕ 'ਚ ਹੋਈਏ, ਜਿਹੜੇ ਮਰਜ਼ੀ ਸੂਬੇ 'ਚ ਹੋਈਏ, ਆਓ ਆਪਾਂ ਵੀ ਇੱਕ ਚੰਗੀ ਸ਼ੁਰੂਆਤ ਕਰਦੇ ਹਾਂ। ਠੀਕ ਹੈ ਜੀ, ਲਈਏ ਜੀ ਅਲਵਿਦਾ?
ਲਈਏ ਇਜਾਜ਼ਤ।
ਸੋ ਜੀ, ਮਿਲਦੇ ਹਾਂ ਇੱਕ ਹੋਰ ਮਜ਼ੇਦਾਰ ਟੌਪਿਕ ਦੇ ਨਾਲ, ਜਿਹੜਾ ਮੈਨੂੰ ਲੱਗਦਾ ਉਹ ਵੀ ਉਸ ਤੋਂ ਪਹਿਲਾਂ ਤੁਹਾਨੂੰ ਮੁੱਠੀ ਬੰਦ ਚ ਮੇਰਾ ਅਗਲੀ ਵਾਰ ਲੱਭਣਾ ਪੈਣਾ ਜੇ, ਮੈਂ ਫੇਰ ਹੀ ਦੱਸਣੀ ਜੇ ਗੱਲ। ਸੋ ਜੀ, ਲੈਂਦੇ ਹਾਂ ਅਲਵਿਦਾ ਜੀ। ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਖੁਸ਼ੀਆਂ ਖੇੜੇ ਵੰਡਦੇ ਰਹੋ ਤੇ ਇੰਜ ਹੀ ਸਾਡੇ ਨਾਲ ਰਲ ਮਿਲ ਕੇ ਮੁਸਕਰਾਉਂਦੇ ਰਹੋ। ਤੁਹਾਡੇ ਮੈਸੇਜਿਸ ਦੀ ਉਡੀਕ ਰਹੇਗੀ ਜੀ। ਬਹੁਤ ਬਹੁਤ ਧੰਨਵਾਦ।